ਪੰਜਾਬ ਦੇ ਵਿੱਚ ਹਲਦੀ ਕਿੰਨੇ ਪ੍ਰਕਾਰ ਦੀ ਹੋ ਸਕਦੀ ਹੈ ਤੇ ਆਪਣੇ ਖੇਤ ਦੇ ਵਿੱਚ ਆਪਾਂ ਕਿੰਨੇ ਪ੍ਰਕਾਰ ਦੀ ਹਲਦੀ ਲਾਈ ਹੋਈ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਹਲਦੀ ਬਾਰੇ ਗੱਲ ਕਰਾਂਗੇ ਜੀ, ਜਿਹੜੀ ਨੈਚੁਰਲੀ ਆਰਗੈਨਿਕਲੀ ਆਪਾਂ ਆਪਣੇ ਪੰਜਾਬ ਦੇ ਖੇਤਾਂ ਦੇ ਵਿੱਚ ਆਪਣੇ ਘਰ ਦੀ ਵਰਤੋਂ ਲਈ, ਮੈਡੀਸਨ ਪਰਪਸ ਲਈ ਜਾਂ ਅਚਾਰ ਲਈ ਪੈਦਾ ਕਰ ਸਕਦੇ ਹਾਂ। ਦੋਸਤੋ, ਪੰਜਾਬ ਦੇ ਵਿੱਚ ਕਾਮਨਲੀ ਪਹਿਲਾਂ ਤਾਂ ਦੋ ਪ੍ਰਕਾਰ ਦੀਆਂ ਹਲਦੀਆਂ ਨੇ। ਇੱਕ ਅੰਬਾ ਹਲਦੀ ਆ, ਜੋ ਮੇਰੇ ਹੱਥ ਦੇ ਵਿੱਚ ਆ ਜੀ। ਇਹਦੀਆਂ ਇਹ ਗੱਠੀਆਂ ਛੋਟੀਆਂ ਨੇ। ਇਹਨੂੰ ਪੱਟੀ ਨੂੰ ਥੋੜ੍ਹਾ ਸਮਾਂ ਹੋ ਗਿਆ ਕਿਉਂਕਿ ਮੈਨੂੰ ਕੋਈ ਬੂਟੇ ਲਾਉਣੇ ਪਏ ਸੀ, ਉਹਦੇ ਕਰਕੇ ਇਹ ਮੈਂ ਪਹਿਲਾਂ ਹੀ ਪੱਟਤੀ ਸੀ। ਇਹਦਾ ਹੁਣ ਤੁਸੀਂ ਦੇਖ ਸਕਦੇ ਹੋ ਹਜੇ ਸਾਈਜ਼ ਛੋਟਾ, ਪਰ ਇਹਦਾ ਜਿਹੜੀ ਗੱਠ ਆ, ਇਹਦਾ ਸਾਈਜ਼ ਬਹੁਤ ਵੱਡਾ ਹੋ ਜਾਂਦਾ ਤੇ ਬਹੁਤ ਵੱਡੀ ਹੋ ਕੇ ਇਹ ਗੱਠ ਇਹਦੀ ਹਲਦੀ ਬਹੁਤ ਵਧੀਆ ਬਣਦੀ ਆ। ਇਹਦੀ ਰੰਗਤ ਆ ਜਿਹੜੀ ਉਹ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਆ। ਰੰਗਤ ਤੇ ਟੇਸਟ ਇਹਦਾ ਬਹੁਤ ਜ਼ਿਆਦਾ ਤੁਸੀਂ ਆਹ ਦੇਖ ਸਕਦੇ ਹੋ, ਜਿੰਨੀ ਪੁਰਾਣੀ ਹੋਈ ਜਾਊ ਉਨੀ ਰੰਗਤ ਇਹਦੀ ਫਰਕ ਪਈ ਜਾਊਗਾ। ਰੰਗਤ ਬਹੁਤ ਵਧੀਆ ਤੇਜ਼ ਹੁੰਦੀ ਆ। ਤੇ ਮੈਡੀਸਨ ਪਰਪਸ ਲਈ ਜਿੰਨੀਆਂ ਮੈਡੀਸਨ ਵਰਤਦੇ ਨੇ, ਜਿਹੜੀਆਂ ਦੇਸੀ ਦਵਾਈਆਂ ਦੇ ਵਿੱਚ ਹਲਦੀ ਪਾਉਣੀ ਆ, ਉਹ ਅੰਬਾ ਹਲਦੀ ਪਾਉਂਦੇ ਆ ਜੀ। ਤੇ ਉਦੋਂ ਬਾਅਦ ਇੱਕ ਆਪਣੀ ਕਾਮਨ ਪੰਜਾਬ ਨੰਬਰ ਇੱਕ ਹਲਦੀ ਜਾਂ ਪੰਜਾਬ ਹਲਦੀ ਨੰਬਰ ਵਨ, ਉਹ ਆ ਜਿਹੜੀ ਯੂਨੀਵਰਸਿਟੀ ਨੇ ਆਪਾਂ ਨੂੰ ਪੰਜਾਬ ਦੇ ਵਿੱਚ ਬੀਜਣ ਲਈ ਦਿੱਤੀ ਆ, ਉਹ ਵੀ ਆਪਾਂ ਕਾਮਨਲੀ ਲਾਉਂਦੇ ਆ, ਪੱਟਦੇ ਆ। ਜਿਹੜਾ ਹੁਣ ਸਮਾਂ ਚੱਲ ਰਿਹਾ ਜੀ ਮਾਰਚ ਦਾ ਤੇ ਅਪ੍ਰੈਲ ਦਾ, ਮਾਰਚ ਦੇ ਅੱਜ ਪੰਦਰਾਂ ਮਾਰਚ ਤੋਂ ਬਾਅਦ ਆਪਾਂ ਇਹਨਾਂ ਨੂੰ ਲਾਉਣਾ ਸ਼ੁਰੂ ਕਰ ਸਕਦੇ ਹਾਂ। ਇਹਦੇ ਲਈ ਆਪਾਂ ਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ। ਦੋ ਹਲਦੀਆਂ ਇਹ ਹੋ ਗਈਆਂ ਜੀ, ਇੱਕ ਅੰਬਾ ਹਲਦੀ ਹੋ ਗਈ, ਇੱਕ ਪੰਜਾਬ ਨੰਬਰ ਵਨ ਹਲਦੀ ਹੋ ਗਈ ਤੇ ਅੱਗੇ ਆ ਜੀ ਕਾਲੀ ਹਲਦੀ, ਜੋ ਆਪਾਂ ਨੂੰ ਯੂਨੀਵਰਸਿਟੀ ਦੇ ਵਿੱਚ ਵੀ ਮਿਲ ਸਕਦੀ ਆ ਤੇ ਆਪਾਂ ਆਪਣੇ ਕਈ ਫਾਰਮਰ ਕੋਲੇ ਹੈਗੀ ਹੈ ਜੀ ਜਿਹੜੀ ਕਾਲੀ ਹਲਦੀ ਦਾ ਸੀਡ, ਉਹ ਲੈ ਸਕਦੇ ਹਾਂ। ਇਹ ਸੀਡ ਇਹ ਵੀ ਮੈਡੀਸਨ ਦੇ ਤੌਰ ਤੇ ਵਰਤਿਆ ਜਾਂਦਾ, ਕਿਉਂਕਿ ਹਲਦੀ ਨੂੰ ਜਦੋਂ ਆਪਾਂ ਕੰਜ਼ਿਊਮ ਕਰਦੇ ਹਾਂ, ਬਸ ਥੋੜ੍ਹਾ ਜਿਹਾ ਚਮਚਾ ਲੈ ਕੇ ਇੱਕ ਕੰਜ਼ਿਊਮ ਕਰਦੇ ਹਾਂ, ਤਾਂ ਇਸੇ ਕਰਕੇ ਇਹ ਬਹੁਤ ਥੋੜ੍ਹੀ ਆਪਾਂ ਯੂਜ਼ ਕਰਦੇ ਹਾਂ ਜੀ। ਤੇ ਉਹਦੇ ਨਾਲ ਆਪਣੇ ਕਈ ਬਿਮਾਰੀਆਂ ਨੂੰ ਇਫੈਕਟ ਹੁੰਦਾ, ਜਿਹੜੀਆਂ ਆਪਣੀਆਂ ਪ੍ਰੋਬਲਮਸ ਨੇ ਉਹ ਕਿਉਰ ਕਰਦੀ ਆ ਜੀ ਇਹ ਹਲਦੀ। ਇੱਕ ਕਾਲੀ ਹਲਦੀ ਦੇ ਨਾਲ ਹੈ ਜੀ ਇੱਕ ਇਹ ਹੋਰ ਹਲਦੀ ਹੈ ਜੀ। ਇਹਦੀ ਕਿਸਮ ਵੀ ਬੜੀ ਅੰਦਰੋਂ ਇਹ ਨਾ ਪੀਲੀ ਆ ਜੀ, ਨਾ ਇਹ ਕਾਲੀ ਆ, ਇਹ ਸਰ੍ਹੋਂ ਫੁੱਲਾ ਜਿਹਾ ਰੰਗ ਆ ਜੀ ਇਹਦਾ। ਬੜੀ ਵਧੀਆ ਹਲਦੀ ਆ, ਇਹਦੀ ਖੁਸ਼ਬੂ ਵੀ ਬੜੀ ਡਿਫਰੈਂਟ ਆ ਜੀ ਦੂਜੀਆਂ ਹਲਦੀਆਂ ਨਾਲੋਂ। ਇੱਕ ਦੋਸਤੋ ਹੈਗੀ ਆ ਜੀ ਮੇਰੇ ਕੋਲੇ ਸੁੰਡ, ਜਿਹਨੂੰ ਸੁੰਡ ਕਹਿ ਦਿੰਦੇ ਆ। ਇਹ ਸੁੰਡ ਆ ਬਾਈ ਜੀ, ਸੁੰਡ ਵਿੱਚੋਂ ਚਿੱਟੀ ਆ ਜੀ ਤੇ ਇਹਦੀ ਖੁਸ਼ਬੂ ਵੀ ਬੜੀ ਵੱਖਰੀ ਆ ਜੀ। ਇਹ ਮਾਊਥ ਫਰੈਸ਼ਨਰ ਬਹੁਤ ਜ਼ਬਰਦਸਤ ਤਰੀਕੇ ਨਾਲ ਆਪਾਂ ਇਹਨੂੰ ਵਰਤ ਸਕਦੇ ਹਾਂ as a mouth mouth freshener. ਤੇ ਦੂਸਰਾ ਜੀ, ਇਹ ਕਈ ਵਾਰ ਕਿਸੇ ਦੋਸਤ ਨੂੰ ਤੰਬਾਕੂ ਦੀ ਆਦਤ ਹੁੰਦੀ ਹੈ, ਤੰਬਾਕੂ ਛੁਡਾਉਣ ਲਈ ਇਹ ਸਭ ਤੋਂ ਕਾਰਗਰ ਆ ਜੀ। ਜਿੱਥੇ ਉਹ ਤੰਬਾਕੂ ਵਰਤਦੇ ਨੇ, ਜੇ ਉਹ ਇਹਦੀ ਗੰਢੀ ਮੂੰਹ 'ਚ ਪਾ ਲੈਂਦੇ ਆ ਤਾਂ ਤੰਬਾਕੂ ਕਹਿੰਦੇ ਆ ਛੁੱਟ ਜਾਂਦਾ। ਤੇ ਬਾਕੀ ਆਪਾਂ ਸੁੰਡ ਜਿਹੜੀ ਪੀਸੀ ਹੋਈ ਸੁੰਡ ਆ, ਸੁਕਾ ਕੇ ਸੁੰਡ ਵਰਤਦੇ ਹਾਂ, ਉਹ ਕਈ ਦਵਾਈਆਂ ਦੇ ਵਿੱਚ ਪੈਂਦੀ ਆ। ਜੇ ਆਪਾਂ ਕਾਮਨਲੀ ਯੂਜ਼ ਕਰਾਂਗੇ ਤਾਂ ਕਾਮਨਲੀ ਵੀ ਇਹ ਆਪਾਂ ਬਹੁਤ ਵਧੀਆ ਤਰੀਕੇ ਨਾਲ ਯੂਜ਼ ਕਰਕੇ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਜਾਂ ਹੋਰ, ਜਾਂ ਕਈਆਂ ਦੇ ਮੂੰਹ 'ਚੋਂ ਦੁਰਗੰਧ ਆਉਂਦੀ ਆ, ਦੰਦਾਂ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਤਾਂ ਥੋੜ੍ਹੀ ਜਿਹੀ ਗੱਠੀ ਇਹਦੀ ਤੋੜ ਕੇ ਆਪਾਂ ਜੇ ਮੂੰਹ 'ਚ ਚਿੱਥ ਲਈਏ, ਚਬਾ ਲਈਏ ਤੇ ਮੂੰਹ ਦੀ ਦੁਰਗੰਧ ਤੇ ਜਿਹੜਾ ਮੂੰਹ ਦਾ ਕੋ ਦੰਦਾਂ ਦੀ ਕਈ ਪ੍ਰੋਬਲਮਸ ਨੇ ਜਿਹੜੀਆਂ, ਉਹ ਇਹਦੇ ਨਾਲ ਠੀਕ ਹੁੰਦੀਆਂ ਨੇ ਜੀ। ਇਹ ਵੀ ਅੱਜ ਲਾਵਾਂਗੇ ਜੀ। ਹੁਣ ਲਾਉਣ ਦੇ ਤਰੀਕੇ ਦੀ ਗੱਲ ਕਰਦੇ ਹਾਂ ਬਾਈ ਆਪਾਂ ਜੀ, ਆ ਜਾਓ ਜੀ ਅੱਗੇ। ਦੋਸਤੋ, ਹੁਣ ਆਪਾਂ ਹਲਦੀ ਲਾਉਣ ਦੀ ਗੱਲ ਕਰਦੇ ਹਾਂ। ਮੈਂ ਪਹਿਲਾਂ ਵੱਟਾਂ ਬਣਾ ਚੁੱਕਿਆ ਜੀ। ਇਹ ਮੇਰੇ ਬਾਗ ਦਾ ਹੈ ਜੀ ਜਿਹੜਾ ਇੱਕ ਕਿਆਰਾ, ਬਾਗ ਦੇ ਵਿੱਚ ਮੈਂ ਪੰਦਰਾਂ ਪੰਦਰਾਂ ਫੁੱਟ ਤੇ ਪਲਾਂਟੇਸ਼ਨ ਕੀਤੀ ਸੀ ਜਿਹੜੀ ਪਹਿਲਾਂ ਕੀਤੀ ਸੀ। ਐਵੇਕਾਡੋ ਆ ਇੱਕ ਪਾਸੇ, ਲੀਚੀ ਤੇ ਅੰਬ ਨੇ। ਇਹਦੇ ਵਿੱਚ ਜਿਹੜੀ ਪੰਦਰਾਂ ਫੁੱਟ ਸਪੇਸ ਬਚ ਗਈ, ਉਹਦੇ ਵਿੱਚ ਸਿਰਫ ਮੈਂ ਦੋ ਵੱਟਾਂ ਪਾ ਕੇ ਉਹਦੇ ਤੇ ਇਹਦੀ ਹਲਦੀ ਦੀ ਕਾਸ਼ਤ ਕਰ ਰਿਹਾ, ਕਿਉਂਕਿ ਹਲਦੀ ਨੂੰ ਜ਼ਿਆਦਾ ਸਮਾਂ ਛਾਂ ਚਾਹੀਦੀ ਹੁੰਦੀ ਆ ਤੇ ਜ਼ਿਆਦਾ ਸਿੱਲ ਚਾਹੀਦੀ ਹੁੰਦੀ ਆ। ਸਿੱਲ ਦੇਣ ਲਈ ਇਹਨਾਂ ਵੱਟਾਂ ਦੇ ਉੱਤੇ ਜੀ ਮੈਂ ਪਰਾਲੀ ਜਿਹੜੀ ਹੈਗੀ ਹੈ ਜੀ ਝੋਨੇ ਦੀ ਪਰਾਲੀ ਇਕੱਠੀ ਕਰਕੇ ਮੇਰੀ ਰੱਖੀ ਹੋਈ ਆ, ਉਹ ਇਕੱਠੀ ਪਰਾਲੀ ਇਹਦੇ ਉੱਤੇ ਪਾਊਂਗਾ ਤੇ ਉਦੋਂ ਬਾਅਦ ਫਿਰ ਇਕੱਠੀ ਪਰਾਲੀ ਪਾ ਕੇ ਇਹਦੇ ਤੇ ਵਿਛਾ ਕੇ ਪੂਰੀਆਂ ਵੱਟਾਂ ਤੇ ਇਹਨੂੰ ਲਾ ਕੇ ਪਾਣੀ ਦੇ ਦਾਂਗੇ ਜੀ। ਪਾਣੀ ਦੇਣ ਤੋਂ ਪਹਿਲਾਂ ਪਰਾਲੀ ਵਿਛਾਉਣੀ ਦੋਸਤੋ ਜ਼ਰੂਰੀ ਆ, ਕਿਉਂਕਿ ਫਿਰ ਨਾ ਤਾਂ ਨਦੀਨ ਹੋਵੇ ਤੇ ਇੱਕ ਜਦੋਂ ਜਿੰਨੀ ਠੰਡਕ ਬਣੀ ਰਹੂਗੀ ਉਨੀ ਇਹ ਹਲਦੀ ਮਜ਼ਬੂਤ ਹੋਊਗੀ ਜੀ। ਇਹ ਇਨ ਦੋਨਾਂ ਵੱਟਾਂ ਨੂੰ ਤੁਸੀਂ ਦੇਖ ਸਕਦੇ ਹੋ ਪੰਦਰਾਂ ਫੁੱਟ ਦੇ ਵਿੱਚ। ਇਹ ਖਾਲ ਦੀਆਂ ਵੱਟਾਂ ਤੇ ਨਹੀਂ ਮੈਂ ਐਤਕੀਂ ਲਾਊਂਗਾ, ਕਿਉਂਕਿ ਤੋਰਾ ਫੇਰਾ ਹੋ ਜਾਂਦਾ ਖਾਲ ਦੀਆਂ ਵੱਟਾਂ ਤੇ। ਵਿਚਾਲੇ ਜਿਹੜੀ ਸਪੇਸ ਬਸ ਬਚ ਗਈ, ਉਹਦੇ 'ਚ ਦੋ ਵੱਟਾਂ ਪਾ ਕੇ ਮੈਂ ਹੁਣ ਹਲਦੀ ਦੀ ਕਾਸ਼ਤ ਕਰੂੰਗਾ। ਇਹ ਚਾਰੇ ਵੈਰਾਈਟੀਆਂ ਜਿਹੜੀਆਂ ਨੇ ਜੀ, ਇੱਥੇ ਪੰਜ ਵੈਰਾਈਟੀਆਂ ਹਲਦੀ ਦੀਆਂ ਲਾਊਂਗਾ, ਕਾਲੀ ਹਲਦੀ ਤੇ ਆਪਣੀ ਅੰਬਾ ਹਲਦੀ ਤੇ ਸੁੰਡ ਜਿਹਨੂੰ ਕਹਿੰਦੇ ਹੁੰਦੇ ਆ, ਚਿੱਟੀ ਹਲਦੀ, ਉਹ ਇਹ ਸਾਰੀਆਂ ਵੈਰਾਈਟੀਆਂ ਲਾ ਕੇ ਇਹਨਾਂ ਤੇ ਟਰਾਇਲ ਕਰੂੰਗਾ ਵੀ ਇਹ ਆਊਟਪੁੱਟ ਕਿੰਨੀ ਕੁ ਆਉਂਦੀ ਹੈ। ਇੱਕ ਸਾਲ ਦੀ ਦੋਸਤੋ ਫਸਲ ਆ ਜੀ ਇਹ। ਹੁਣ ਮਾਰਚ ਦੇ ਵਿੱਚ ਲਾਈ, ਅਗਲੀ ਮਾਰਚ ਦੇ ਵਿੱਚ ਇਹਨੂੰ ਪੱਟਾਂਗੇ ਤੇ ਇਸ 'ਚ ਲਾ ਕੇ ਆਪਾਂ ਨੂੰ ਇਹ ਪਤਾ ਲੱਗ ਜੂਗਾ ਇੱਕ ਤਾਂ ਝਾੜ ਕਿੰਨਾ ਆਉਂਦਾ ਜੀ, ਇਹ ਕਿੰਨੇ ਵਧੀਆ ਤਰੀਕੇ ਨਾਲ ਹੋ ਸਕਦੀਆਂ ਨੇ। ਮੇਰਾ ਵੀ ਖੁਦ ਦਾ ਮੈਨੂੰ ਇੱਕ ਇੱਕ ਦੋ ਦੋ ਗੱਠੀਆਂ ਮਿਲੀਆਂ ਸੀ ਦੋਨਾਂ ਤਿੰਨਾਂ ਹਲਦੀਆਂ ਦੀਆਂ ਤੇ ਉਹਨਾਂ ਤੋਂ ਮੈਂ ਸੀਡ ਤਿਆਰ ਕਰਿਆ। ਹੁਣ ਸੀਡ ਤਿਆਰ ਕਰਕੇ ਇਹ ਆਪਣੇ ਖੇਤ ਦੇ ਵਿੱਚ ਵਧਾਵਾਂਗੇ। ਇੱਕ ਦੋ ਹਲਦੀਆਂ ਦਾ ਤਾਂ ਸੀਡ ਮੇਰੇ ਕੋਲੇ ਅਵੇਲੇਬਲ ਹੋ ਜਾਊਗਾ, ਜਿਹੜਾ ਤੁਸੀਂ ਜੇ ਖਰੀਦਣਾ ਚਾਹੋ ਤਾਂ ਤੁਸੀਂ ਕਦੇ ਵੀ ਆ ਕੇ ਧਨੋਆ ਨੈਚੁਰਲ ਫਾਰਮ ਤੋਂ ਲਿਜਾ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਇਹ ਦਰਖਤਾਂ ਦੇ ਵਿਚਾਲੇ ਆਪਾਂ ਹਲਦੀ ਦੀ ਕਾਸ਼ਤ ਕਰ ਰਹੇ ਹਾਂ ਜੀ। ਜਦੋਂ ਸਮਾਂ ਵੱਧ ਜਾਂਦਾ, ਜੇ ਆਪਾਂ ਵਧੀਆ ਪਲੈਨਿੰਗ ਕਰਕੇ ਫਲਦਾਰ ਰੁੱਖ ਲਾ ਲੈਂਦੇ ਹਾਂ ਆਪਣੇ ਖੇਤ 'ਚ ਵਿੱਘਾ ਦੋ ਵਿੱਘੇ 'ਚ, ਨਾਲੇ ਤਾਂ ਆਪਾਂ ਸਾਰੀ ਫਲ ਸਬਜ਼ੀ ਆਪਾਂ ਹਾਰਵੈਸਟ ਕਰ ਸਕਦੇ ਹਾਂ, ਨਾਲੇ ਆਪਾਂ ਆਉਣ ਵਾਲੇ ਸਮੇਂ ਲਈ ਥੋੜ੍ਹੀ ਜਿਹੀ ਗ੍ਰੀਨਰੀ ਬਚਾ ਕੇ ਰੱਖ ਸਕਦੇ ਹਾਂ ਜੀ। ਤੇ ਹੁਣ ਆਜੋ ਜੀ, ਇਹ ਹਲਦੀ ਲਾਉਣ ਦਾ ਤਰੀਕਾ ਜੀ, ਮੋਟੀ ਵੱਟ ਪਾਉਣੀ ਆ। ਜਿੰਨੀ ਮੋਟੀ ਵੱਟ ਪਾਵਾਂਗੇ ਜੀ ਉਨੀ ਇਹ ਵਧੀਆ। ਇਹਦੇ 'ਚ ਦੋਸਤੋ ਯੂਰੀਆ ਰੇ ਡੀਏਪੀ ਵਗੈਰਾ ਨਹੀਂ ਪਾਉਣਾ ਜੀ। ਇਹਦੇ ਵਿੱਚ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਵੀ ਹੈ ਰੂੜੀ ਵਾਲਾ ਵਧੀਆ ਗਲਿਆ ਸੜਿਆ ਰੇਹ ਪਾਉਣਾ ਜੀ। ਉਦੋਂ ਬਾਅਦ ਤੁਸੀਂ ਇਹਨੂੰ ਢੱਕ ਦੇਣਾ, ਢੱਕਣਾ ਬਹੁਤ ਜ਼ਰੂਰੀ ਆ। ਲਾਉਣਾ ਦੋਸਤੋ ਆਪਾਂ ਨੇ ਇਹ ਗੰਢੀ, ਦੇਖੋ ਜੀ ਮੈਂ ਵੱਟ ਦੇ ਉੱਤੇ ਲਾਤੀ ਆ ਜੀ ਬਿਲਕੁਲ ਸਿਖਰ ਤੇ, ਤੇ ਫੁੱਟ ਫੁੱਟ ਡੇਢ ਡੇਢ ਫੁੱਟ ਦਾ ਫਰਕ ਛੱਡ ਕੇ ਇਹ ਆਪਾਂ ਨੇ ਗੰਢੀ ਲਾ ਦੇਣੀ ਆ ਜੀ।
ਤੇ ਗੰਢੀਆਂ ਲਾ ਲਾ ਕੇ ਆਪਾਂ ਨੇ ਜੀ ਫੁੱਟ ਫੁੱਟ ਤੇ ਇਹ ਆਪਣੀ ਬੜੀ ਵਧੀਆ ਤਰੀਕੇ ਨਾਲ ਹੋ ਜੂਗੀ। ਇਹਨੂੰ ਸਿਰਫ ਸਿੱਲ ਚਾਹੀਦੀ ਆ ਜੀ, ਜੇ ਆਪਾਂ ਜ਼ਿਆਦਾ ਨੀਚੇ ਲਾ ਦਿੰਦੇ ਆ ਫਿਰ ਉਹ ਵਧੀਆ ਨਹੀਂ ਬਣਦੀ ਜੀ। ਇੱਕ ਇੱਕ ਫੁੱਟ ਤੇ ਲਾ ਕੇ ਜੀ ਹੁਣ ਇਹਦੇ ਤੇ ਪਰਾਲੀ ਪਾਵਾਂਗੇ, ਪਰਾਲੀ ਦੀ ਵੀ ਵੀਡੀਓ ਐਡ ਕਰ ਦਾਂਗੇ ਜੀ। ਪਰਾਲੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਫਿਰ ਪਾਣੀ ਲਾਵਾਂਗੇ। ਜਦੋਂ ਇਹ ਹਲਦੀ ਪੁੰਗਰਨ ਲੱਗ ਜੂਗੀ ਜੀ, ਫਿਰ ਇਹ ਆਪੇ ਇੱਥੇ ਵਧੀ ਜਾਊਗੀ ਜੀ। ਅੱਡ ਅੱਡ ਨਿਸ਼ਾਨੀਆਂ ਲਾਉਣ ਲਈ ਮੈਂ ਕੀ ਕਰੂੰਗਾ ਜੀ, ਉੱਥੋਂ ਵੱਟ ਤੋੜ ਦਿਆ ਕਰੂੰਗਾ। ਮੰਨ ਲਓ ਇੱਥੇ ਤੱਕ ਆਪਣੀ ਇਹ ਪੀਲੀ ਪੀਲੀ ਵਾਲੀ ਹਲਦੀ ਆ ਜੀ, ਉਹ ਲੱਗ ਰਹੀ ਆ ਜੀ, ਜਿਹੜੀ ਸਰ੍ਹੋਂ ਫੁੱਲੀ ਹਲਦੀ ਤੁਹਾਨੂੰ ਦਿਖਾਈ ਸੀ ਉਹ। ਤੇ ਉਦੋਂ ਬਾਅਦ ਫਿਰ ਜਿੱਥੇ ਜਾ ਕੇ ਉਹ ਖਤਮ ਹੋ ਜੂਗੀ, ਉੱਥੋਂ ਮੈਂ ਵੱਟ ਤੋੜ ਦੂੰਗਾ। ਉੱਥੇ ਆਪਾਂ ਨੂੰ ਪਤਾ ਲੱਗ ਜੂ ਵੀ ਇਹ ਮੇਰੀ ਪੀਲੀ ਹਲਦੀ ਆ, ਇਦੋਂ ਬਾਅਦ ਮੇਰੀ ਕਾਲੀ ਹਲਦੀ ਆ ਜਾਂ ਅੰਬਾ ਹਲਦੀ ਆ, ਜਾਂ ਫਿਰ ਆਪਣੇ ਕੋਲ ਜਿਹੜਾ ਦੂਸਰੀ ਹਲਦੀ ਆ ਇੱਕ ਚਿੱਟੀ ਹਲਦੀ ਜਿਹਨੂੰ ਸੁੰਢ ਕਹਿ ਦਿੰਦੇ ਆ, ਉਹ ਉਹ ਲਾ ਦਾਂਗੇ ਜੀ। ਇਹ ਦੋਸਤੋ ਵੱਟ ਪਾਉਣੀ ਬਹੁਤ ਜ਼ਰੂਰੀ ਆ ਹਲਦੀ ਦੇ ਲਈ, ਇਹਦੀ ਗਡਾਈ ਬਹੁਤ ਜ਼ਰੂਰੀ ਆ ਤੇ ਇਹਨੂੰ ਜਿੰਨਾ ਆਪਾਂ ਕੱਖਾਂ ਤੋਂ ਬਚਾ ਲਾਂਗੇ ਫਿਰ ਠੀਕ ਆ। ਉਹਦੇ ਲਈ ਸਭ ਤੋਂ ਬੈਟਰ ਤਰੀਕਾ ਵੀ ਆਪਾਂ ਜਿਹੜੇ ਚਾਹੇ ਕੋਈ ਪੁਰਾਣੇ ਸੁੱਕੇ ਹੋਏ ਕੱਖ ਨੇ, ਚਾਹੇ ਉਹ ਮੇਰੇ ਕੋਲ ਬਾਂਸਾਂ ਦੇ ਪੱਤੇ ਨੇ ਤੇ ਚਾਹੇ ਉਹ ਮੇਰੀ ਪਰਾਲੀ ਇਕੱਠੀ ਕੀਤੀ ਹੋਈ ਆ, ਉਹ ਇਹਦੇ ਤੇ ਪਾ ਕੇ ਆਪਾਂ ਇਹਨੂੰ ਸਰਵਾਈਵ ਕਰਾਂਗੇ, ਇਹਨੂੰ ਵਧੀਆ ਤਰੀਕੇ ਨਾਲ ਆਪਣੇ ਖੇਤ 'ਚ ਹਾਰਵੈਸਟ ਕਰਾਂਗੇ ਜੀ। ਧੰਨਵਾਦ ਜੀ।